ਧਰਮਿੰਦਰ ਸਾਹਿਬ ਨੂੰ ਤਾਂ ਮੈਂ ਮੇਰੇ ਹਿਸਾਬ ਨਾਲ 8-10 ਸਾਲ ਦੀ ਉਮਰ ਤੋਂ ਹੀ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਜੀ। ਹੌਲੀ ਹੌਲੀ ਜਿਵੇਂ ਜਿਵੇਂ ਸੂਹ ਸੰਭਲਦੀ ਗਈ ਜੀ, ਉਵੇਂ ਉਵੇਂ ਉਸ ਤਰ੍ਹਾਂ ਉਹਨਾਂ ਦੀਆਂ ਫਿਲਮਾਂ ਦੇਖੀਆਂ ਅਤੇ ਉਦੋਂ ਵੀ ਉਹਨਾਂ ਦਾ ਜਨੂੰਨ ਜ਼ਿਆਦਾ ਸਵਾਰ ਹੋ ਗਿਆ ਜੀ। ਬਹੁਤ ਆਪਦੇ ਦਿਲ ਦੇ ਨੇੜੇ ਲੈ ਆਂਦਾ ਜੀ। ਬਹੁਤ ਜ਼ਿਆਦਾ ਧਰਮਿੰਦਰ ਨੂੰ ਮੈਂ ਨੇੜੇ ਸਮਝਿਆ ਆਪਦੇ ਦਿਲ ਦੇ। ਹਰ ਰੋਜ਼ ਉਹਨਾਂ ਦਾ ਨਾਂ ਲੈਣਾ। ਮੈਂ ਇੱਦੋਂ 15 ਸਾਲ ਪਹਿਲਾਂ ਧਰਮਿੰਦਰ ਜੀ ਦਾ ਮੰਦਰ ਵੀ ਬਣਾਇਆ ਸੀ ਕਿ ਉਹਨਾਂ ਨੂੰ ਮੈਂ ਆਪਦੇ ਰੱਬ ਵਾਂਗੂ ਪੂਜਦਾ ਸੀਗਾ ਜੀ। ਹੌਲੀ ਹੌਲੀ ਧਰਮਿੰਦਰ ਜੀ ਨਾਲ ਨੇੜਤਾ ਵੱਧਦੀ ਗਈ, ਨੇੜਤਾ ਵੱਧਦੀ ਗਈ ਜੀ। ਅਤੇ ਪਹਿਲਾਂ ਮੈਂ ਘਰ ਜਨਮ ਦਿਨ ਮਨਾਉਂਦਾ ਹੁੰਦਾ ਸੀਗਾ ਜੀ। ਪਹਿਲਾਂ ਮੈਂ ਆਪਣੇ ਘਰ ਹੀ ਜਨਮ ਦਿਨ ਮਨਾਉਂਦਾ ਹੁੰਦਾ ਸੀ। ਮੇਰੇ ਉਸ ਜਨਮ ਦਿਨ ਨੂੰ ਦੇਖ ਕੇ ਬਹੁਤ ਲੋਕਾਂ ਨੇ ਮਤਲਬ ਮੈਨੂੰ ਪਿਆਰ ਕੀਤਾ ਜੀ। ਅਤੇ ਆਪਣੇ ਪੱਖੀ ਕਲਾਂ ਪਿੰਡ ਦੇ ਹੀ ਇੱਕ ਸਰਦਾਰ ਬੱਬੂ ਗਿੱਲ ਸਿੰਘ ਜੀ, ਜਿਹੜੇ ਅੱਜ ਕੱਲ੍ਹ ਫਰੀਦਕੋਟ ਰਹਿੰਦੇ ਆ ਜੀ, ਉਹਨਾਂ ਨੇ ਵੀ ਮੇਰੀਆਂ ਖਬਰਾਂ ਦੇਖੀਆਂ, ਮੇਰੀਆਂ ਨਿਊਜ਼ਾਂ ਦੇਖੀਆਂ, ਮੈਨੂੰ ਮਿਲਣ ਆਏ ਅਤੇ ਮੈਨੂੰ ਉਹਨਾਂ ਨੇ ਇੱਕ ਮੰਦਰ ਗਿਫਟ ਕੀਤਾ ਜੀ, ਜਿਹਦੇ ਵਿੱਚ ਧਰਮਿੰਦਰ ਦੀਆਂ ਸੋਹਣੀਆਂ ਸੋਹਣੀਆਂ ਮੈਂ ਫੋਟੋ ਲਾਈਆਂ ਸੀਗੀਆਂ ਜੀ। ਅਤੇ ਉਸ ਇਨਸਾਨ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਅਤੇ ਉਹਨੇ ਕਿਹਾ, ਜੇ ਤੂੰ ਇੰਨਾ ਪਿਆਰ ਕਰਦਾ ਧਰਮਿੰਦਰ ਨੂੰ ਤਾਂ ਇਹਦਾ ਗੁਰੂ ਘਰ ਦੇ ਵਿੱਚ ਜਨਮ ਦਿਨ ਮਨਾਇਆ ਕਰ। ਅਤੇ ਮੈਂ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਜਨਮ ਦਿਨ ਬੜੀ ਧੂਮ ਧਾਮ ਨਾਲ ਮਨਾਉਂਦਾ ਸੀ, ਜਿਹਦੇ ਵਿੱਚ ਮੈਂ ਤਾਂ ਇੰਨਾ ਨਹੀਂ ਖਰਚਾ ਕਰ ਸਕਦਾ ਸੀ, ਪਰ ਉਸ ਇਨਸਾਨ ਨੇ ਵੀ ਬਹੁਤ ਖਰਚਾ ਕੀਤਾ। ਬਹੁਤ ਧਰਮਿੰਦਰ ਨੂੰ ਪਿਆਰ ਕਰਦੇ ਸੀਗੇ ਜੀ ਉਹ ਵੀ। ਹੌਲੀ ਹੌਲੀ ਮੈਂ ਜਦੋਂ ਸਰਦਾਰ ਬੱਬੂ ਸਿੰਘ ਗਿੱਲ ਜੀ ਨੇ ਗੁਰਦੁਆਰੇ 'ਚ ਗੁਰੂ ਘਰ ਦੇ ਵਿੱਚ ਮੇਰੇ ਤੋਂ ਜਨਮ ਦਿਨ ਮਨਵਾਇਆ, ਉਸ ਤੋਂ ਬਾਅਦ ਧਰਮਿੰਦਰ ਨੇ ਖੁਦ ਦੇਖਿਆ ਅਤੇ ਧਰਮਿੰਦਰ ਨਾਲ ਮੇਰੀ ਗੱਲਬਾਤ ਹੋਣ ਲੱਗ ਗਈ ਜੀ।
ਅੱਛਾ, ਫੋਨ ਤੇ ਗੱਲਬਾਤ ਹੁੰਦੀ ਸੀ?
ਹਾਂਜੀ, ਮੈਨੂੰ ਧਰਮਿੰਦਰ ਜੀ ਦਾ 15 ਦਿਨ ਬਾਅਦ ਤਕਰੀਬਨ ਫੋਨ ਆਉਂਦਾ ਹੀ ਆਉਂਦਾ ਸੀਗਾ ਜੀ, ਅਤੇ ਜਿਹਦੇ ਵਿੱਚ ਮੇਰੇ ਨਾਲ 25-30 ਮਿੰਟ ਗੱਲ ਹੁੰਦੀ ਹੈ ਜੀ। ਅਤੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਸੀ ਕਿ ਬਾਲੀਵੁੱਡ ਦੇ ਹੀਮੈਨ ਧਰਮਿੰਦਰ ਜੀ ਨੂੰ, ਜਿਹਨੂੰ ਮੈਂ ਸੁਪਨਿਆਂ 'ਚ ਦੇਖਿਆ ਕਰਦਾ ਸੀ, ਜਿਨ੍ਹਾਂ ਨੂੰ ਮੈਂ ਇੱਕ ਥੀਏਟਰ 'ਚ ਸਿਨੇਮੇ 'ਚ ਦੇਖਦਾ ਸੀਗਾ ਜੀ, ਉਹਨਾਂ ਨਾਲ ਮੇਰੀ ਰੂਬਰੂ ਗੱਲ ਹੁੰਦੀ ਹੈ ਜੀ। ਜਦੋਂ ਜਦੋਂ ਮੇਰੀ ਫੋਨ 'ਤੇ ਗੱਲ ਹੁੰਦੀ ਸੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਸੀਗਾ ਜੀ।
ਕਦੀ ਮਿਲਣ ਦਾ ਮੌਕਾ ਮਿਲਿਆ?
ਇੱਦੋਂ 4 ਮਹੀਨੇ ਪਹਿਲੋਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਦੀ ਜੀਵਨੀ 'ਤੇ ਜਾਂ ਫਿਲਮ ਬਣਾਊਂਗਾ ਅਤੇ ਜਿਹਦੇ ਵਿੱਚ ਮੈਂ ਤੁਹਾਨੂੰ, ਮੈਂ ਗੱਲ ਕੀਤੀ ਹੋਈ ਹੈ ਕਿਸੇ ਨਾਲ ਕਿ ਮੈਂ ਤੁਹਾਨੂੰ ਫਿਲਮ ਦੇ ਵਿੱਚ ਜ਼ਰੂਰ ਲਊਂਗਾ।
ਤੇ ਚਲੋ ਮੈਨੂੰ ਫਿਲਮ ਦਾ ਕੋਈ ਦੁੱਖ ਨਹੀਂ ਕਿ ਮੈਂ ਉਸ ਮੁਕਾਮ ਤੇ ਨਹੀਂ ਪਹੁੰਚਿਆ, ਪਰ ਮੈਨੂੰ ਧਰਮਿੰਦਰ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ ਜੀ।
ਕਦੀ ਧਰਮਿੰਦਰ ਜੀ ਨੂੰ ਮਿਲੇ ਹੋ ਪਰਸਨਲੀ ਤੌਰ ਤੇ?
ਧਰਮਿੰਦਰ ਜੀ ਨੂੰ ਮੇਰੀ ਮੁਲਾਕਾਤ ਹੋਈ ਸੀਗੀ ਜੀ 2010 ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਫਿਲਮ ਬਣ ਰਹੀ ਸੀ ਜੱਟ ਯਮਲਾ ਪਗਲਾ ਦੀਵਾਨਾ, ਉਦੋਂ ਮੇਰੀ ਬੱਸ ਦੇ ਵਿੱਚ ਮੁਲਾਕਾਤ ਹੋਈ ਸੀਗੀ ਜੀ।
ਤੇ ਕੀ ਕਿਸ ਤਰ੍ਹਾਂ ਦੇ ਨਾਲ ਮਿਲੇ ਸੀ, ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਸੱਜੇ ਢੰਗ ਨਾਲ ਮੈਨੂੰ ਵਧੀਆ ਤਰੀਕੇ ਨਾਲ ਮਿਲੇ ਜੀ। ਮੈਨੂੰ ਖੀਰ ਖਵਾਈ ਸੀ, ਮੈਨੂੰ ਤੰਦੂਰ ਦੀਆਂ ਰੋਟੀਆਂ ਖਵਾਈਆਂ ਸੀਗੀਆਂ ਜੀ। ਮੈਨੂੰ ਅੱਜ ਵੀ ਯਾਦ ਆ, ਮੈਂ ਇਹਨੂੰ ਆਪਣੀ ਬਗਲ ਦੇ ਵਿੱਚ ਫੋਟੋ ਪਾ ਕੇ ਲਵਾਈ ਸੀਗੀ ਜੀ। ਜਦੋਂ ਮੈਂ ਧਰਮਿੰਦਰ ਨੂੰ ਆਪਣੇ ਬਾਰੇ ਦੱਸਿਆ ਕਿ ਮੈਂ ਤੁਹਾਡੇ ਲਈ ਪੈਦਲ ਯਾਤਰਾ ਵੀ ਕੀਤੀ ਹੈ, ਤੇ ਧਰਮਿੰਦਰ ਨੇ ਮੈਨੂੰ ਆਪਦੇ ਪੱਟ ਤੇ ਬਹਾ ਕੇ, ਮੇਰੇ ਕੋਲੇ ਫੋਟੋ ਵੀ ਹੈਗੀ ਹੈ ਜੀ ਜਿਹੜੀ।
ਕਹਿੰਦੇ ਕਿ ਤੁਸੀਂ ਵਿਆਹ ਨਹੀਂ ਸੀ ਕਰਵਾ ਰਹੇ, ਧਰਮਿੰਦਰ ਦੇ ਕਹਿਣ ਤੇ ਵਿਆਹ ਕਰਵਾਇਆ, ਕੀ ਇਹ ਸੱਚ ਹੈ?
ਹਾਂਜੀ, ਇਹ ਸੱਚ ਹੈ ਕਿ ਮੈਂ ਜਦੋਂ ਮੈਨੂੰ ਕੋਈ ਮੈਰਿਜ ਲਈ ਕਹਿੰਦਾ ਸੀ ਮੇਰਾ ਮਾਂ ਪਿਓ, ਮੈਂ ਕਹਿੰਦਾ ਸੀ ਕਿ ਨਹੀਂ, ਮੈਂ ਪਹਿਲੋਂ ਧਰਮਿੰਦਰ ਜੀ ਨੂੰ ਮਿਲਣਾ ਤੇ ਫਿਰ ਮੈਂ ਵਿਆਹ ਕਰਵਾਉਂਗਾ ਜੀ। ਤੇ ਉਹ ਵਾਹਿਗੁਰੂ ਨੇ ਮੇਰਾ ਸੁਪਨਾ ਨੇੜੇ ਹੀ ਪੂਰਾ ਕਰ ਦਿੱਤਾ ਸੀਗਾ ਜੀ। ਫਿਰ ਧਰਮਿੰਦਰ ਜੀ ਦੀ ਇੱਧਰ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ ਤੇ ਆਪਣੇ ਸਿੰਗਰ ਹਾਕਮ ਬਖਤੜੀ ਵਾਲਾ ਜੀ, ਉਹਨਾਂ ਨੇ ਮੇਰੀ ਧਰਮਿੰਦਰ ਜੀ ਨਾਲ ਮੁਲਾਕਾਤ ਕਰਾਈ ਸੀ। ਅੱਧਾ ਘੰਟਾ ਤਕਰੀਬਨ ਮੇਰੀ ਮੁਲਾਕਾਤ ਹੋਈ ਸੀ ਜੀ।
ਤੇ ਉਹਨਾਂ ਨੇ ਕਿਹਾ ਸੀ ਵੀ ਵਿਆਹ ਕਰਾ ਲਓ?
ਹਾਂਜੀ, ਮੈਂ ਉਹਨਾਂ ਨੂੰ ਕਹਿਤਾ ਸੀ ਕਿ ਸਰ, ਮੈਂ ਹਜੇ ਤੀਕਰ ਵਿਆਹ ਵੀ ਨਹੀਂ ਕਰਵਾਇਆ, ਮੈਂ ਤੁਹਾਨੂੰ ਇੰਨਾ ਪਿਆਰ ਕਰਦਾ ਜੀ। ਫਿਰ ਮੈਨੂੰ ਉਹਨਾਂ ਨੇ ਕਿਹਾ ਤਾਂ ਵੀ ਬੇਟਾ, ਤੂੰ ਮੈਰਿਜ ਕਰਵਾਈ, ਤੂੰ ਮੈਨੂੰ ਮਿਲਿਆ ਜੁਲਿਆ ਕਰ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਗੱਲਬਾਤ ਕਰਦਾ ਰਹੂੰਗਾ। ਉਸ ਟਾਈਮ ਤਾਂ ਮੇਰੇ ਕੋਲ ਫੋਨ ਵੀ ਹੈ ਨਹੀਂ ਸੀਗਾ ਜੀ, ਤੇ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਦੁਨੀਆ ਤੇ ਇੱਕ ਐਸਾ ਪਲੇਟਫਾਰਮ ਆਊਗਾ, ਟਿਕਟੋਕ ਜਾਂ ਇੰਸਟਾਗ੍ਰਾਮ ਆਊਗਾ ਤੇ ਉਸ ਤੇ ਮੈਂ ਰੀਲਾਂ ਬਣਾਊਂਗਾ, ਫਿਰ ਮੈਨੂੰ ਲੋਕ।
ਤੁਸੀਂ ਲੁੱਕ ਵੀ ਧਰਮਿੰਦਰ ਵਾਲੀ ਰੱਖੀ ਹੋਈ ਹੈ। ਕਿਹੜੀ ਫਿਲਮ ਦੀ ਲੁੱਕ ਹੈ ਧਰਮਿੰਦਰ ਦੀ ਜਿਹੜੀ ਤੁਸੀਂ ਰੱਖੀ ਹੋਈ ਹੈ?
ਹਾਂਜੀ, ਇਹ ਸ਼ੋਲੇ ਫਿਲਮ ਦੇ ਵਿੱਚ ਇਸ ਤਰ੍ਹਾਂ ਦੇ ਵਾਲ ਸੀ, ਧਰਮਵੀਰ ਫਿਲਮ 'ਚ ਇਸ ਤਰ੍ਹਾਂ ਦੇ ਜ਼ਿਆਦਾਤਰ ਉਹ ਵਾਲ ਆਈਂ ਰੱਖਦੇ ਸੀਗੇ ਜੀ।
ਤਾਂ ਹੀ ਉਹ ਵੀ ਲੁੱਕ ਬਣਾ ਰੱਖੀ।
ਹਾਂਜੀ, ਬਸ ਜਾਂ ਆਈਂ ਰਹਿੰਦੇ ਆ ਤੇ ਜਾਂ ਸਿੱਧੇ ਕਰ ਲਈਦੇ ਜੀ। ਧਰਮਿੰਦਰ ਜਿਵੇਂ ਹੇਅਰ ਸਟਾਈਲ ਕਰਦਾ ਸੀਗਾ ਜੀ।
ਤੇ ਅੱਜ ਜਦੋਂ ਉਹਨਾਂ ਦੇ ਜਾਣ ਦਾ ਪਤਾ ਲੱਗਾ, ਮੈਸੇਜ ਮਿਲਿਆ ਤੁਹਾਨੂੰ ਹਨਾ, ਤੇ ਕਿੱਦਾਂ ਲੱਗਿਆ?
ਬਸ ਜਿਹਨੂੰ ਆਪਾਂ ਜ਼ਿੰਦਗੀ 'ਚ ਸਭ ਤੋਂ ਜ਼ਿਆਦਾ ਨੇੜੇ ਸਮਝਦੇ ਹੋਈਏ, ਸਭ ਤੋਂ ਜ਼ਿਆਦਾ ਪਿਆਰ ਕੀਤਾ ਹੋਵੇ, ਜਿਨ੍ਹਾਂ ਦੇ ਸੁਪਨੇ ਲੈ ਲੈ ਕੇ ਮੈਂ ਜਵਾਨ ਹੋਇਆ ਜੀ, ਉਹਨਾਂ ਦੇ ਜਾਣ ਦਾ ਤੁਹਾਨੂੰ ਵੀ ਪਤਾ ਹੀ ਹੈ ਜੀ ਕਿ ਬੰਦੇ ਦਾ ਅੰਗ ਅੰਗ ਟੁੱਟ ਜਾਂਦਾ ਜੀ। ਅੱਜ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਇਸ ਗੱਲ ਦਾ ਕਿ।
ਕਿਸ ਤਰ੍ਹਾਂ ਲੱਗਦਾ ਹੈ ਜਦੋਂ ਪਹਿਲਾਂ ਫੇਕ ਵੀਡੀਓ, ਪਹਿਲਾਂ ਅਫਵਾਹ ਫੈਲੀ ਸੀ ਕਿ ਧਰਮਿੰਦਰ ਜੀ ਇਸ ਸੰਸਾਰ 'ਚ ਨਹੀਂ ਰਹੇ, ਪਰ ਉਸ ਤੋਂ ਬਾਅਦ ਉਹਨਾਂ ਨੇ ਠੀਕ ਹੋਣ ਬਾਰੇ ਵੀ ਪਤਾ ਲੱਗਿਆ ਸੀ, ਪਰ ਅੱਜ ਲੱਗਦਾ ਹੈ ਕਿ ਕਿਤੇ ਅੱਜ ਲਈ ਵੀ ਗੱਲ ਅਫਵਾਹ ਹੀ ਹੋਵੇ?
ਮੈਂ ਤਾਂ ਸਵੇਰ 8:30 ਵਜੇ ਜਦੋਂ ਮੈਨੂੰ ਕਾਲ ਆਇਆ ਸੀ, ਮੈਂ ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕੀਤੀ ਸੀ ਕਿ ਇਹ ਖਬਰ ਫੇਕ ਹੋਵੇ ਪਹਿਲੋਂ ਤਰ੍ਹਾਂ ਦੀ, ਪਰ ਰੱਬ ਨੂੰ ਜੋ ਮਨਜ਼ੂਰ ਸੀ, ਉਹ ਅੱਜ ਉਹ ਹੀ ਹੋਇਆ ਜੀ। ਬਸ ਪਰਮਾਤਮਾ ਮੂਹਰੇ ਦੁਆ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਅੱਜ ਸ਼ਾਂਤੀ ਮਿਲੇ ਜੀ।
ਹੁਣ ਧਰਮਿੰਦਰ ਦਾ ਪਰਿਵਾਰ ਆਪਣੀਆਂ ਅੰਤਮ ਰਸਮਾਂ ਪੂਰੀਆਂ ਕਰੇਗਾ, ਹਨਾ? ਤਾਂ ਉਹਨਾਂ ਨੂੰ ਲੈ ਕੇ ਤੁਸੀਂ ਕੀ ਸੋਚਿਆ ਹੈਗਾ?
ਬਸ ਅਸੀਂ ਵੀ ਇਹੀ ਸੋਚਿਆ ਸਰ ਕਿ ਜਿਹੜੇ ਗੁਰੂ ਘਰ ਦੇ ਵਿੱਚ ਮੈਂ ਧਰਮਿੰਦਰ ਜੀ ਦਾ ਜਨਮ ਦਿਨ ਮਨਾਉਂਦਾ ਸੀ, ਮੇਰੇ ਨਾਲ ਅੱਜ ਗੱਲ ਹੋਈ ਸੀਗੀ ਸਰਦਾਰ ਬੱਬੂ ਗਿੱਲ ਜੀ ਦੀ, ਤੇ ਉਹ ਵੀ ਉਹਨਾਂ ਨੂੰ ਤਕਰੀਬਨ ਬਹੁਤ ਪ੍ਰੇਮ ਕਰਦੇ ਸੀ, ਪਿਆਰ ਕਰਦੇ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਇਹਨਾਂ ਨੂੰ ਬਹੁਤ ਪਿਆਰ ਕਰਦਾ ਤਾਂ ਗੁਰੂ ਘਰ ਦੇ ਵਿੱਚੋਂ ਜਾ ਕੇ ਅਰਦਾਸ ਬੇਨਤੀ ਕਰਿਆ ਕਰ ਕਿ ਧਰਮਿੰਦਰ ਸਲਾਮਤ ਰਹਿਣ। ਤੇ ਉਸੇ ਗੁਰੂ ਘਰ ਦੇ ਵਿੱਚ ਮੈਂ ਜਨਮ ਦਿਨ ਮਨਾਉਂਦਾ ਸੀਗਾ ਜੀ। ਤੇ ਅੱਜ ਮੇਰੀ ਗੱਲ ਹੋਈ ਸੀਗੀ ਗਿੱਲ ਸਾਹਿਬ ਨਾਲ ਕਿ ਉਹ ਕਹਿੰਦੇ ਸੀ, ਚਲੋ ਜੇ ਉਹਨਾਂ ਦਾ ਪਰਿਵਾਰ ਤੀਜੇ ਦਿਨ ਤੋਂ ਭੋਗ ਪਾਏਗਾ ਤੇ ਆਪਾਂ ਵੀ ਤੀਜੇ ਦਿਨ ਤੋਂ ਹੀ ਭਾਈ ਭਗਤਾ ਵਿਖੇ ਭੋਗ ਪਾਵਾਂਗੇ, ਤੇ ਜੇ ਹਫਤੇ ਤੋਂ ਪਾਉਣਗੇ ਤਾਂ ਹਫਤੇ ਤੋਂ ਹੀ ਪਾਵਾਂਗੇ ਜੀ।